ਮੈਂ ਜੀ ਪੁਨੀਤ ਇੱਸਰ, ਮੇਰਾ ਇੱਥੇ
पूरा बुरा हाल है।
ਸਾਡੇ ਐਮਐਲਏ ਸਾਹਿਬ ਕੋਲੋਂ, ਜੀਵਨ ਜੋਤ ਜੀ ਕੋਲ ਮੈਂ
ਟੁੱਟੀ ਭੰਦੇ ਸੜਕ ਬਹੁਤ ਆਵਾਜ਼ਾਈ ਹੁੰਦੀ ਹੈ।
ਮੈਂ ਜੀ ਪੁਨੀਤ ਇੱਸਰ, ਮੇਰਾ ਇੱਥੇ ਮੈਨੂਫੈਕਚਰਿੰਗ ਯੂਨਿਟ ਹੈ ਤੇ ਸਾਡੇ ਦੋ ਮੈਨੂਫੈਕਚਰਿੰਗ ਯੂਨਿਟ ਨੇ। ਤੇ ਸਾਨੂੰ ਇਸ ਵੇਲੇ ਬਰਸਾਤ ਕਰਕੇ ਆਪਣੀ ਫੈਕਟਰੀ ਜਾਣਾ ਮੁਸ਼ਕਲ ਹੋ ਰਿਹਾ ਹੈ। ਸਾਰਾ ਫੋਕਲ ਪੁਆਇੰਟ ਜਿਹੜਾ ਹੈਗਾ ਉਹ ਪਾਣੀ ਨਾਲ ਭਰ ਗਿਆ ਹੈ ਔਰ ਟੋਟਲ ਸੀਵਰ ਸਿਸਟਮ ਜਾਮ ਹੈ ਔਰ ਉੱਪਰੋਂ ਰੋਡਸ ਦਾ ਕੰਮ ਬਹੁਤ ਸਲੋ ਹੋ ਰਿਹਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਐਡਮਿਨਿਸਟ੍ਰੇਸ਼ਨ ਇਸ ਵੱਲ ਧਿਆਨ ਕਰੇ। ਸਿਰਫ 2 ਘੰਟੇ ਦੀ ਬਾਰਿਸ਼, ਤੁਸੀਂ ਦੇਖ ਸਕਦੇ ਹੋ ਕਿ ਪੂਰਾ ਫੋਕਲ ਪੁਆਇੰਟ ਗਿੱਟੇ ਗਿੱਟੇ ਨਹੀਂ, ਗੋਡੇ ਗੋਡੇ ਪਾਣੀ ਭਰ ਗਿਆ। ਇਹਦੇ ਵਿੱਚ ਦੇਖੋ, ਲੇਬਰ ਕੋਲ ਸਾਈਕਲ ਨੇ, ਕੋਈ ਵਾਕ ਵੀ ਕਰਦੇ ਨੇ, ਉਹਨਾਂ ਵਾਸਤੇ ਆਉਣਾ ਜਾਣਾ ਮੁਸ਼ਕਲ ਹੋ ਗਿਆ। ਈਵਨ ਕਿ ਕੁਝ ਮੇਰੇ ਸਾਥੀਆਂ ਦੀ ਫੈਕਟਰੀ ਦੇ ਵਿੱਚ ਪਾਣੀ ਤੱਕ ਚਲਾ ਗਿਆ। ਤੇ ਇਹੋ ਜਿਹੇ ਸਰਕਮਸਟੈਂਸ ਦੇ ਵਿੱਚ ਕੰਮ ਕਰਨਾ ਇੰਡਸਟਰੀ ਵਾਸਤੇ ਬਹੁਤ ਮੁਸ਼ਕਲ ਹੈ। ਤੇ ਰਿਕੁਐਸਟ ਕਰ ਰਹੇ ਹਾਂ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਕਿ ਜਿਹੜਾ ਰੋਡ ਵਰਕ ਹੈ, ਜਿਹੜਾ ਸੀਵਰ ਸਿਸਟਮ ਹੈ, ਇਹਨੂੰ ਇਮੀਡੀਏਟਲੀ ਅਟੈਂਸ਼ਨ ਚਾਹੀਦੀ ਹੈ। ਤੇ ਜਿੱਥੋਂ ਸਾਰਾ ਤੁਹਾਡੀ ਟੈਕਸੇਸ਼ਨ ਆਉਂਦੀ ਹੈ, ਜਿੱਥੋਂ ਤੁਹਾਡਾ ਸਾਰਾ ਜੀਐਸਟੀ ਆਉਂਦਾ ਹੈ, ਇਨਕਮ ਟੈਕਸ ਆਉਂਦਾ ਹੈ, ਉਹ ਲੋਕਾਂ ਦਾ ਇਹ ਹਾਲ ਹੈ। ਉਹ ਸਭ ਟੈਕਸ ਹੀ ਭਰਦੇ ਨੇ ਔਰ ਇੰਨੇ ਪਥੈਟਿਕ ਐਨਵਾਇਰਮੈਂਟ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਤੇ ਸਾਡੀ ਰਿਕੁਐਸਟ ਹੈ ਕਿ ਇਹਨੂੰ ਅਰਲੀਐਸਟ ਜਿਹੜਾ ਹੈ ਆਪਣਾ ਧਿਆਨ ਦਿੱਤਾ ਜਾਏ ਔਰ ਸਾਰਾ ਸੀਵਰ ਸਿਸਟਮ ਪਲੱਸ ਰੋਡਸ ਦਾ ਕੰਮ ਜਿਹੜਾ ਹੈਗਾ ਉਹ ਜੰਗੀ ਪੱਧਰ ਤੇ ਕਰਾਇਆ ਜਾਏ, ਕਿਉਂਕਿ ਅੱਗੇ ਹੋਰ ਬਰਸਾਤਾਂ ਆ ਰਹੀਆਂ ਨੇ ਤੇ ਅੱਗੇ ਹੋਰ ਨੁਕਸਾਨ ਹੋਣ ਦੀ ਸੰਭਾਵਨਾ ਹੈ। Thank you very much ਜੀ।
पूरा बुरा हाल है। हाँ, ये रोड बन रहा है, पूरा बेकार है, बना नहीं रोड। रोड तो जल्दी बनना चाहिए, पूरा बेकार है।
ਨਾਂ ਕਰਤਾਰ ਸਿੰਘ ਹੈ, ਮੇਰੀ ਫੋਕਲ ਪੁਆਇੰਟ 'ਚ ਇੱਕ ਫੈਕਟਰੀ ਹੈ। ਅਸੀਂ ਤੁਹਾਡੇ ਨਾਲ ਜਾ ਕੇ ਸਾਰਾ ਤੁਹਾਨੂੰ ਦਿਖਾਇਆ ਹੈ ਕਿ ਇੱਥੇ ਕੀ ਹਾਲ ਹੈ। 1.5-2 ਘੰਟੇ ਦੀ ਬਾਰਿਸ਼ ਦੇ ਨਾਲ ਇੱਥੇ ਇੰਨਾ ਕੁ ਪਾਣੀ ਇਕੱਠਾ ਹੋ ਗਿਆ ਹੈ ਕਿ ਇੱਥੇ ਚੱਲਣਾ ਫਿਰਨਾ ਮੁਸ਼ਕਿਲ ਹੋ ਗਿਆ। ਤੇ ਹਾਲਾਤ ਇੰਨੇ ਖਰਾਬ ਨੇ, ਗੰਦਗੀ ਇੰਨੀ ਥਾਂ ਥਾਂ ਤੇ ਹੈ ਔਰ ਪਿਛਲੇ ਲਗਭਗ 20 ਦਿਨਾਂ ਤੋਂ ਕਿਸੇ ਟਰਾਲੀ ਨੇ ਵੀ ਆ ਕੇ ਕੋਈ ਕੂੜਾ ਕਰਕਟ ਨਹੀਂ ਚੁੱਕਿਆ। ਸਾਡੀ ਫੈਕਟਰੀਆਂ ਦੇ ਅੰਦਰ ਕੂੜੇ ਦੇ ਢੇਰ ਲੱਗੇ ਪਏ ਨੇ। ਪਿੱਛੇ ਇਹਨਾਂ ਨੇ ਇੱਕ ਅਰੇਂਜਮੈਂਟ ਕੀਤਾ ਸੀ ਕਿ ਤੁਸੀਂ ਕੂੜਾ ਬਾਹਰ ਨਹੀਂ ਸੁੱਟਣਾ। ਹਰ ਇੱਕ ਬੰਦੇ ਦੀ ਕਪੈਸਿਟੀ ਹੈ ਉਹ ਕੂੜੇ ਨੂੰ ਅੰਦਰ ਸਟੋਰ ਕਰਨ ਦੀ। ਹੁਣ ਉਹ ਮਜਬੂਰ ਹੋ ਕੇ ਲੋਕਾਂ ਨੂੰ ਕੂੜਾ ਬਾਹਰ ਸੁੱਟਣਾ ਪਿਆ। ਉਧਰੋਂ ਬਾਰਿਸ਼ ਹੋ ਗਈ ਹੈ, ਇੰਨੇ ਜ਼ਿਆਦਾ ਹਾਲਾਤ ਖਰਾਬ ਹੋ ਗਏ ਨੇ, ਬਦਬੂ ਥਾਂ ਥਾਂ ਤੇ ਹੈ। ਤੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਉਹ ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਲੋੜੀਂਦੀ ਕਾਰਵਾਈ ਕਰਨ, ਪਾਣੀ ਨੂੰ ਰਿਮੂਵ ਕਰਨ ਵਾਸਤੇ ਜਿਹੜਾ ਸੀਵਰੇਜ ਸਿਸਟਮ ਹੈ ਉਹਦੀ ਓਵਰਹਾਲਿੰਗ ਕਰਾਉਣ, ਜਿੱਥੇ ਕਿਤੇ ਨਵੀਆਂ ਲਾਈਨਾਂ ਪੈਣ ਵਾਲੀਆਂ ਨੇ ਨਵੀਆਂ ਲਾਈਨਾਂ ਪਾਈਆਂ ਜਾਣ ਤੇ ਸਫਾਈ ਵਾਸਤੇ ਜੋ ਉਚਿਤ ਪ੍ਰਬੰਧ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਉਹ ਕਰਨ। ਬਹੁਤ ਜ਼ਿਆਦਾ ਇੱਥੇ ਇਕੱਠਾ ਹੈ ਤੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਇੱਥੇ ਛੇਤੀ ਤੋਂ ਛੇਤੀ ਕੰਮ ਕੀਤਾ ਜਾਵੇ। Thank you. ਇੱਥੇ ਫੋਕਲ ਪੁਆਇੰਟ ਵਿੱਚ 90% ਤੋਂ ਵੱਧ ਏਰੀਆ ਜਿਹੜਾ ਵਾ ਨਾ ਇਫੈਕਟਡ ਹੈ ਇਸ ਵੇਲੇ। ਕੁਛ ਇੱਕ ਦੋ ਬਾਜ਼ਾਰ ਨੇ ਜਿਨ੍ਹਾਂ ਦੇ ਵਿੱਚ ਥੋੜ੍ਹੀ ਹਾਲਾਤ ਕੁਝ ਠੀਕ ਨੇ, ਬਾਕੀ 90% ਏਰੀਆ ਇਹੋ ਜਿਹਾ ਕਿ ਜਿੱਥੋਂ ਪਾਣੀ ਨਿਕਲਦਾ ਨਹੀਂ। ਔਰ ਇਹ ਬਰਸਾਤ ਦਾ ਜਿਹੜਾ ਪਾਣੀ ਇਸ ਵੇਲੇ ਖੜਾ ਹੋਇਆ ਨੇ, ਇਹਨੂੰ 2 ਦਿਨ ਮਿਨੀਮਮ ਲੱਗ ਜਾਣੇ ਆ ਜੇਕਰ ਬਰਸਾਤ ਨਾ ਹੋਵੇ, ਬਾਹਰ ਹੌਲੀ ਹੌਲੀ। ਉਹ ਐਮਐਲਏ ਸਾਹਿਬ ਨੂੰ ਅਸੀਂ ਸੰਦੇਸ਼ਾ ਭੇਜਾਂਗੇ ਜ਼ਰੂਰ ਕਿ ਉਹ ਵੀ ਇਹਦੇ ਵੱਲ ਧਿਆਨ ਦੇਣ।
ਮੈਂ ਇਹੋ ਕਹਿਣਾ, ਛੇਤੀ ਬਣ ਜਾਏ ਸੜਕ, ਬਹੁਤ ਆਵਾਜ਼ਾਈ ਹੁੰਦੀ ਹੈ। ਜੇ ਲੇਬਰ ਵਾਲੇ ਆਉਂਦੇ ਆ ਨਾ, ਇਹ ਡਿੱਗ ਜਾਂਦੇ ਇੱਥੋਂ, ਤਿਲਕ ਜਾਂਦਾ ਪੈਰ, ਸੱਟ ਫੇਟ ਆ ਜਾਂਦੀ ਹੈ। ਇਹੋ ਬੇਨਤੀ ਸੀ, ਸਹੀ ਸਹੀ ਕਰ ਦਿਓ ਛੇਤੀ।
ਫੋਕਲ ਪੁਆਇੰਟ ਇੰਡਸਟਰੀ ਐਸੋਸੀਏਸ਼ਨ ਵੱਲੋਂ ਪ੍ਰੈਜ਼ੀਡੈਂਟ ਵਰਿੰਦਰ ਸਿੰਘ ਗੁਲਾਟੀ, ਮੈਂ ਅੱਜ ਫੋਕਲ ਪੁਆਇੰਟ ਦੇ ਹਾਲਾਤ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਦੇ ਰਿਹਾ। ਫੋਕਲ ਪੁਆਇੰਟ ਦੇ ਵਿੱਚ ਇਸ ਵਕਤ ਬਹੁਤ ਬੁਰਾ ਹਾਲ ਹੈ। ਸੜਕਾਂ ਕੰਸਟਰਕਸ਼ਨ ਸ਼ੁਰੂ ਤੋਂ ਹੋਈ ਸੀ, ਪਿੱਛੇ ਸਾਈਡਾਂ ਵਾਲੀਆਂ ਰੋਡਸ ਥੋੜ੍ਹੀਆਂ ਬਣੀਆਂ ਵੀ ਨੇ, ਪਰ ਉਹਨਾਂ ਦੇ ਵੀ ਸਾਈਡਾਂ 'ਤੇ ਬਿਲਕੁਲ ਮਿੱਟੀ ਖਾਲੀ ਛੱਡ ਦਿੱਤੀ ਗਈ ਹੈ। ਪੁੱਟ ਕੇ ਉਹਨਾਂ ਨੂੰ ਬੜਾ ਡੀਪ ਡੀਪ ਤੱਕ ਉੱਥੇ ਹੁਣ ਬਰਸਾਤ ਹੋਣ ਕਰਕੇ ਉੱਥੇ ਸਾਰੇ ਪਾਣੀ ਭਰ ਗਿਆ। ਉਸ ਪਾਣੀ ਦੇ ਵਿੱਚ ਕਿਸੇ ਵਕਤ ਵੀ ਐਕਸੀਡੈਂਟ ਹੋਣ ਦੀ ਬਹੁਤ ਵੱਡੀ ਸੰਭਾਵਨਾ ਬਣੀ ਰਹਿੰਦੀ ਹੈ, ਕਿਉਂਕਿ ਸੜਕ ਤੋਂ ਪਤਾ ਹੀ ਨਹੀਂ ਲੱਗਦਾ ਕਿ ਸਾਈਡ ਤੋਂ ਕਿੰਨੀ ਨੀਵੀਂ ਹੈ ਜਾਂ ਕਿੰਨਾ ਉੱਥੇ ਮਿੱਟੀ ਦੇ ਵਿੱਚ ਗੱਡੀਆਂ ਇੱਕ ਦੋ ਪਲਟੀਆਂ, ਕਈ ਲੇਬਰ ਦੇ ਜਾਂ ਸਾਈਕਲ ਵਗੈਰਾ ਤੋਂ ਡਿੱਗ ਜਾਂਦੇ ਵਿਚਾਰੇ, ਉਹਨਾਂ ਨੂੰ ਵੀ ਸੱਟ ਲੱਗਦੀ ਹੈ। ਪਲੱਸ ਇੱਕ ਦੋ ਜਿਹੜੇ ਟਰੱਕ ਐਂਡ ਟੈਂਪੂ ਉਹ ਵੀ ਫਸ ਗਏ ਉਸ ਏਰੀਆ ਦੇ ਵਿੱਚ। ਸੜਕਾਂ ਜਿਹੜੀਆਂ centre expansion area focal point ਦਾ, ਉੱਥੇ ਹਲੇ ਸੜਕਾਂ ਬਣੀਆਂ ਹੀ ਨਹੀਂ ਹੈ। ਤੋ ਬਹੁਤ ਪਹਿਲੋਂ ਹੀ ਅਸੀਂ ਕਿਹਾ ਸੀ ਕਿ ਬਰਸਾਤ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਪੂਰਾ ਹੋ ਜਾਏ, ਪਰ ਇਹ ਹੋ ਨਹੀਂ ਪਾਇਆ ਅਤੇ ਹੁਣ ਇਸ ਵਕਤ ਹਾਲਾਤ ਬਹੁਤ ਹੀ ਮਾੜੇ ਨੇ ਅਤੇ ਸਰਕਾਰ ਪਾਸ ਬੇਨਤੀ ਹੈ।
ਸਰਕਾਰ ਮਿਲਣੀ ਦੌਰਾਨ ਮਾਨਯੋਗ ਸੀਐਮ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ 20 ਮਾਰਚ ਤੱਕ ਇਹ ਸਾਰੀਆਂ ਸੜਕਾਂ ਤੁਹਾਡੀਆਂ ਫੋਕਲ ਪੁਆਇੰਟ ਦੀਆਂ ਬਣ ਕੇ ਤਿਆਰ ਹੋ ਜਾਣਗੀਆਂ, ਪਰ 20 ਮਾਰਚ ਨੂੰ ਲੰਘੇ ਦਾ ਕਾਫੀ ਟਾਈਮ ਹੋ ਗਿਆ। ਤੇ ਹੁਣ ਬਰਸਾਤ ਹੋਣ ਦੇ ਬਾਵਜੂਦ ਕਿ ਇਹ ਸੜਕਾਂ ਹਾਲੇ ਤੱਕ ਬਣੀਆਂ ਨਹੀਂ, ਕੰਕਰੀਟ ਰੋਡ ਬਣਨੀਆਂ ਸੀ। ਤੋ ਬੇਨਤੀ ਹੈ ਸਰਕਾਰ ਨੂੰ ਇਹ ਕਿ ਜਦੋਂ ਥੋੜ੍ਹਾ ਜਿਹਾ ਮੌਸਮ ਸਾਫ਼ ਹੁੰਦਾ ਤੇ ਇਹਦੇ ਜਲਦੀ ਤੋਂ ਜਲਦੀ ਇਹਨਾਂ ਸੜਕਾਂ ਨੂੰ ਪੂਰਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾਏ ਤਾਂ ਕਿ ਲੋਕ ਪਰੇਸ਼ਾਨ ਹੋਣ ਤੋਂ ਬਚਣ।
ਰਾਜੇਸ਼ ਮਹਿਰਾ ਮੇਰਾ ਨਾਮ ਹੈ ਔਰ ਸਾਡਾ ਇੱਥੇ ਯੂਨਿਟ ਫੋਕਲ ਪੁਆਇੰਟ ਦੇ ਵਿੱਚ ਹੈ ਔਰ ਕਾਫੀ ਦੇਰ ਤੋਂ ਅਸੀਂ ਇੱਥੇ ਯੂਨਿਟ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਬੜੀ ਉਮੀਦ ਸੀ ਸਾਨੂੰ ਕਿ ਬੜੀ ਦੇਰ ਬਾਅਦ ਸੜਕਾਂ ਨਵੀਆਂ ਬਣਦੀਆਂ ਪਈਆਂ ਨੇ, ਪਰ 1 ਘੰਟੇ ਦੀ ਸਾਰੀ ਬਾਰਿਸ਼ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਬਾਰਿਸ਼ ਦੇ ਨਾਲ ਕੀ ਜਲ ਥਲ ਹੋ ਰਿਹਾ। ਸਾਨੂੰ ਆਣਾ ਜਾਣਾ, ਮਾਲ ਆਣਾ, ਮਾਲ ਜਾਣਾ, ਇੰਨੀ ਪ੍ਰੋਬਲਮ ਹੈ ਕਿ ਕੋਈ ਇੱਥੇ ਲੇਬਰ ਆਉਣ ਨੂੰ ਤਿਆਰ ਨਹੀਂ, ਕੋਈ ਇੱਥੇ ਮਾਲ ਆਉਣ ਨੂੰ ਤਿਆਰ ਨਹੀਂ, ਕੋਈ ਰਿਕਸ਼ਾ, ਕੋਈ ਆਟੋ, ਕੋਈ ਵਹੀਕਲ ਆਉਣ ਨੂੰ ਤਿਆਰ ਨਹੀਂ ਔਰ ਲੋਕ ਈਵਨ ਤਾਂ ਆਪਣੇ ਸਕੂਟਰ ਤੱਕ ਨਹੀਂ ਇੱਥੇ ਲਿਆ ਸਕਦੇ। ਨਵੀਆਂ ਸੜਕਾਂ ਬਣ ਰਹੀਆਂ ਨੇ, ਲੈਵਲਿੰਗ ਹੋ ਨਹੀਂ ਰਹੀ ਔਰ ਠੇਕੇਦਾਰ ਪਤਾ ਨਹੀਂ ਕਿਸ ਤਰ੍ਹਾਂ ਇਹ ਸੜਕਾਂ ਬਣਾ ਰਿਹਾ। ਬੜਾ ਬੜਾ ਮੰਦਾ ਹਾਲ ਹੈ ਔਰ ਮੈਂ ਇਹੋ ਹੀ ਕਹਿਣਾ ਚਾਹਾਂਗਾ ਕਿ ਠੇਕੇਦਾਰ ਨੂੰ ਚਾਹੀਦਾ ਵਾ ਕਿ ਜੋ ਵੀ ਨਵੀਆਂ ਸੜਕਾਂ ਬਣਾ ਰਹੀਆਂ, ਉਹਨੂੰ ਜੋ ਕਾਇਦੇ ਅਨੁਸਾਰ ਲੈਵਲਿੰਗ ਪ੍ਰੋਪਰ ਕਰਕੇ ਬਣਾਈਆਂ ਜਾਣ ਤਾਂ ਕਿ ਪਾਣੀ ਸੜਕਾਂ 'ਤੇ ਨਾ ਖੜਾ ਹੋਵੇ। ਨਵੀਂ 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 ਸੜਕਾਂ ਨੇ ਔਰ ਨਵੀਂ ਉਸਾਰੀ ਹੈ, ਉਹਦੇ ਵਿੱਚ ਵੀ ਅਗਰ ਫਾਲਟੀ ਕੰਮ ਹੋ ਰਿਹਾ ਤੇ ਬੜੀ ਦੁੱਖ ਦੀ ਗੱਲ ਹੈ ਔਰ ਸਰਕਾਰੀ ਰੁਪਿਆ ਵੀ ਵੇਸਟ ਹੋਏਗਾ ਇਹਦੇ ਨਾਲ, ਸਭ ਸਾਰਿਆਂ ਨੂੰ ਪਰੇਸ਼ਾਨੀ ਹੈ। ਇਹ ਜਲਦ ਤੋਂ ਜਲਦ ਸਮੱਸਿਆ ਦਾ ਹੱਲ ਕਰਾਇਆ ਜਾਏ। ਹਾਲੇ ਤਾਂ ਪਹਿਲੀ ਬਾਰਿਸ਼ ਹੈ, ਅੱਗੇ ਮੌਨਸੂਨ ਆਉਣ ਵਾਲਾ ਹੈ, ਬਾਰਿਸ਼ਾਂ ਕਾਫੀ ਹੋਣੀਆਂ, ਇਸ ਤਰ੍ਹਾਂ ਦਾ ਕੰਮ ਹੀ ਬੰਦ ਹੋ ਜਾਏਗਾ ਬਿਲਕੁਲ, ਨਾ ਅਸੀਂ ਆ ਸਕਾਂਗੇ ਨਾ ਜਾ ਸਕਾਂਗੇ। ਬੜਾ ਬੜਾ ਮੁਸ਼ਕਲ ਹੈ।